ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਇੱਕ ਗਰੀਬ ਪਰਿਵਾਰ ਦੇ ਉੱਤੇ ਕਹਿਰ ਬਣ ਕੇ ਉਸ ਟਾਈਮ ਬਰਸਿਆ, ਜਦੋਂ ਕਿ ਕੱਲ ਬਰਸਾਤ ਦੇ ਵਿੱਚ ਆਸਮਾਨੀ ਬਿਜਲੀ ਉਹਦੇ ਘਰ ਡਿੱਗੀ। ਦੱਸਿਆ ਜਾਂਦਾ ਹੈ ਕਿ ਦੁਪਹਿਰ ਦੇ ਟਾਈਮ ਦੇ ਵਿੱਚ ਜਦੋਂ ਪੂਰੇ ਬੱਦਲ ਗਰਜ ਰਹੇ ਸਨ, ਤਾਂ ਉਹਨਾਂ ਦੇ ਬ੍ਰਿਕਸ਼ ਦੇ ਉੱਤੇ ਬਿਜਲੀ ਡਿੱਗਦੀ ਡਿੱਗਦੀ ਉਹਨਾਂ ਦੇ ਗਊਆਂ ਦੇ ਉੱਤੇ ਜਾ ਡਿੱਗੀ ਤੇ ਦੋ ਗਊਆਂ ਦੀ ਹੋਈ ਮੌਤ ਅਤੇ ਗਰੀਬ ਪਰਿਵਾਰ ਜੋ ਕਿ ਬਹੁਤ ਹੀ ਸਦਮੇ ਦੇ ਵਿੱਚ ਹੈ। ਪਿੰਡ ਵਾਲਿਆਂ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਇਸ ਗਰੀਬ ਪਰਿਵਾਰ ਨੇ ਗਊਆਂ ਦੇ ਉੱਤੇ ਲੋਨ ਲੈ ਰੱਖਿਆ ਸੀ, ਲਗਭਗ 2-2.5 ਲੱਖ ਰੁਪਏ ਦਾ ਹੋਇਆ ਨੁਕਸਾਨ ਅਤੇ ਸਰਕਾਰ ਵੱਲੋਂ ਇਸ ਨੁਕਸਾਨ ਦੀ ਭਰਪਾਈ ਲਈ ਬੇਨਤੀ ਕੀਤੀ ਜਾ ਰਹੀ ਹੈ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਗਰੀਬ ਪਰਿਵਾਰ ਆਪਦੇ ਘਰ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾ ਸਕੇ। ਆਓ ਜਾਣਦੇ ਆਪਾਂ ਪੂਰਾ ਮਾਮਲਾ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵੰਤ ਸਿੰਘ।
ਅੱਛਾ ਜੀ, ਤੇ ਇਹ ਜਿਹੜਾ ਨੁਕਸਾਨ ਹੋਇਆ ਜੀ ਅਸਮਾਨੀ ਬਿਜਲੀ ਨਾਲ, ਇਹ ਕਿੰਨੇ ਕੁ ਵਜੇ ਹੋਇਆ ਹੈਗਾ?
ਇਹ 3:30 4 ਵਜੇ ਦੇ ਸਾਹਮਣੇ ਅਸਮਾਨੀ ਬਿਜਲੀ ਡਿੱਗੀ ਹੈ।
ਹਾਂਜੀ।
ਇਹ ਗੁਰਮੀਤ ਸਿੰਘ ਦੀਆਂ ਦੋ ਗਾਈਆਂ ਇਹ ਅਸਮਾਨੀ ਬਿਜਲੀ ਨਾਲ ਵਿਚਾਰੇ ਦੀਆਂ ਮਰ ਗਈਆਂ।
ਹਾਂਜੀ।
2-2.5 ਲੱਖ ਦਾ ਇਹਦਾ ਨੁਕਸਾਨ ਹੋ ਗਿਆ।
ਹਾਂਜੀ।
ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਜੋ ਵੀ ਇਹਨਾਂ ਨੁਕਸਾਨ ਹੋਇਆ ਹੈ, ਇਹਨਾਂ ਨੁਕਸਾਨ ਦਿੱਤਾ ਜਾਵੇ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਗਾਈਆਂ ਪਾਲ ਕੇ ਵਿਚਾਰਾ ਆਪਦਾ ਟਾਈਮ ਪਾਸ ਕਰਦਾ ਹੈ। ਅੱਜ 2-2.5 ਲੱਖ ਦੀਆਂ ਮਰ ਗਈਆਂ, ਜੇ ਹੋਰ ਦੋ ਲਿਆਊਗਾ ਤਾਂ 2-2.5 ਲੱਖ ਹੋਰ ਚਾਹੀਦਾ, 4-5 ਲੱਖ ਦੇ ਥੱਲੇ ਆ ਗਿਆ ਇਹ। ਅਸੀਂ ਕਹਿੰਦੇ ਸੀ ਵੀ ਦੂਜੇ ਪਿੰਡਾਂ 'ਚ ਹੜ੍ਹ ਆਏ ਫਿਰਦੇ ਨੇ, ਇਹ ਗਰੀਬ ਪਰਿਵਾਰ ਦੇ ਵਿਚਾਰੇ ਦੇ ਘਰੇ ਹੀ ਮੁਸੀਬਤ ਆ ਗਈ, ਹੜ੍ਹ ਆ ਗਿਆ, ਅਸਮਾਨੀ ਬਿਜਲੀ ਡਿੱਗਣੇ ਦਾ ਬਹੁਤ ਬੁਰਾ ਨੁਕਸਾਨ ਹੋਇਆ। ਤੇ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਆ ਵੀ ਇਹਦੀ ਮਾਲੀ ਸਹਾਇਤਾ ਵੱਧ ਤੋਂ ਵੱਧ ਕੀਤੀ ਜਾਵੇ। ਜੇ ਕੋਈ ਇਹਦਾ ਲੋਨ ਲਾਣਾ ਤਾਂ ਇਹਨੂੰ ਵਿਚਾਰੇ ਨੂੰ ਇਹਨਾਂ ਦਾ ਬੀਮਾ ਬੂਮਾ ਦਿੱਤਾ ਜਾਵੇ, ਕਿਸ਼ਤਾਂ ਮਾਫ ਕੀਤੀਆਂ ਜਾਣ। ਇਹ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ।
ਸੋ ਇਹ ਜੀ ਗਰਮੇ।